ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਇੱਕ ਰਾਤੀ ਲੇਟ ਨਾਈਟ ਅਰੈਸਟ ਕੀਤਾ ਸੀ। ਜਿਹੜੇ ਦੋ ਪੀਓ ਅਰੈਸਟ ਹੋਏ ਨੇ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ G P S Bhullar, I P S, Commissioner of Police Amritsar City ਤੇ ਸਰਦਾਰ R P S Sidhu, P P S, D C P Investigation Amritsar City ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ, P P S A D C P Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜੇ ਦੋ ਪੀਓ ਅਰੈਸਟ ਕੀਤੇ ਆ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਜਿਹੜਾ ਪਹਿਲਾ ਪੀਓ ਆ, ਉਹ ਹੈ ਗੁਰਮੀਤ ਸਿੰਘ ਇਲੀਅਸ ਮੀਤਾ, ਸਨ of Ratan Singh, R O ਪਿੰਡ ਕਿਲਾ ਮ- ਕਿਲਾ ਬਟਾਲਾ ਦਾ ਰਹਿਣ ਵਾਲਾ ਜੀ। ਇਹਦੇ ਤੇ ਬਾ ਅਦਾਲਤ ਸ਼੍ਰੀ ਅ, ਮੋਨਿਕਾ ਸ਼ਰਮਾ ਮੈਡਮ, ਐਡੀਸ਼ਨਲ ਸੈਸ਼ਨ ਜੱਜ ਨੇ, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਨੌਂ ਮਿਤੀ ਸੱਤ ਇੱਕ ਦੋ ਹਜ਼ਾਰ ਇੱਕੀ ਅੰਡਰ ਸੈਕਸ਼ਨ ਬਾਈ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਾ ਮੁਕੱਦਮਾ ਜਿਹੜਾ ਉਹ ਥਾਣਾ ਮਕਬੂਲਪੁਰਾ ਦਰਜ ਹੋਇਆ ਸੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਸੀ ਬਾਰਾਂ ਤਿੰਨ ਦੋ ਹਜ਼ਾਰ ਪੱਚੀ। ਜਿਹੜਾ ਦੂਸਰਾ ਪੀਓ ਹੈ, ਉਹ ਹੈਗਾ ਜੀ ਚਮਕੌਰ ਸਿੰਘ ਇਲੀਅਸ ਜੋਰਾ, ਸਨ of Baljinder Singh, R O ਗਲੀ ਮੰਦਰ ਵਾਲੀ, ਫੈਜ਼ਪੁਰਾ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਤੇ ਇਹ ਬਾ ਅਦਾਲਤ ਸ਼੍ਰੀ ਅਰੁਣ ਸ਼ੋਰੀ ਜੇਐਮਐਫਸੀ ਦੀ ਕੋਰਟ ਦੇ ਵਿੱਚੋਂ ਅ, ਆਪਣਾ ਮੁਕੱਦਮਾ ਨੰਬਰ ਇੱਕ ਸੌ ਤੇਰਾਂ ਡੇਟਡ ਹੈਗੀ ਸਤਾਈ ਛੇ ਦੋ ਹਜ਼ਾਰ ਅਠਾਰਾਂ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਆਈਪੀਸੀ ਥਾਣਾ ਕੈਂਟ ਦਾ ਮੁਕੱਦਮਾ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਸੋਲਾਂ ਤਿੰਨ ਦੋ ਹਜ਼ਾਰ ਚੌਵੀ। ਇਹਦੇ ਤੇ ਇੱਕ ਹੋਰ ਮੁਕੱਦਮਾ ਦਰਜ ਹੈ, ਉਹਦੇ ਵਿੱਚ ਵੀ ਇਹ ਪੀਓ ਜਿਹੜਾ ਅ, ਆਪਣਾ ਚਮਕੌਰ ਸਿੰਘ ਆ, ਉਹ ਹੈਗਾ ਬਾ ਅਦਾਲਤ ਸ਼੍ਰੀ ਅੰਕਿਤਾ ਗੁਪਤਾ ਜੀਐਮਆਈਸੀ ਦੀ ਕੋਰਟ ਆ, ਜਿਹਦੇ ਵਿੱਚ ਮੁਕੱਦਮਾ ਨੰਬਰ ਹੈਗਾ ਚਾਰ ਸੌ ਪੰਤਾਲੀ, ਡੇਟਡ ਹੈਗੀ ਛੇ ਨੌਂ ਦੋ ਹਜ਼ਾਰ ਸਤਾਰਾਂ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਚੌਂਤੀ ਆਈਪੀਸੀ ਥਾਣਾ ਸਿਵਲ ਲਾਈਨ ਦਾ ਮੁਕੱਦਮਾ, ਜਿਹਦੇ ਵਿੱਚ ਇਹ ਪੀਓ ਸੀ।
ਸਰ, ਦੋਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਇਹਨਾਂ ਦੀ ਬੈਕਗ੍ਰਾਉਂਡ ਬਸ ਇਹ ਇਹਨਾਂ ਦਾ ਗਰੁੱਪ ਹੈ ਜੀ, ਆਪਸ ਵਿੱਚ ਮਿਲ ਕੇ ਚੋਰੀਆਂ ਚਾਰੀਆਂ ਕਰਦੇ ਆ। ਜਿਹੜਾ ਪਹਿਲਾ ਪੀਓ ਗੁਰਮੀਤ ਸਿੰਘ ਇਲੀਅਸ ਮੀਤਾ ਜਿਹੜਾ, ਉਹ ਐਨਡੀ ਦਾ ਅ, ਪਰਚਾ, ਤੁਹਾਨੂੰ ਪਤਾ ਐਨਡੀ ਦੇ ਵਿੱਚ ਤੇ ਸਾਡੇ ਅੱਜ ਕੱਲ੍ਹ ਤੁਹਾਨੂੰ ਪਤਾ ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਜੀ, ਜਿਹੜਾ ਨਸ਼ੇ ਦੇ ਵਿਰੁੱਧ, ਜਿਹੜਾ ਤੁਹਾਨੂੰ ਪਤਾ ਯੁੱਧ ਨਸ਼ੇ ਵਿਰੁੱਧ ਜਿਹੜੀ ਅ, ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਮਾਨਯੋਗ ਸਾਡੇ ਸੀਪੀ ਸਾਹਿਬ ਜਿਹੜੇ ਬਹੁਤ ਜ਼ਿਆਦਾ ਇਸ ਚੀਜ਼ 'ਤੇ ਅ, ਜਿਹੜੇ ਦਿਸ਼ਾ ਨਿਰਦੇਸ਼ ਸਾਨੂੰ ਜਿਹੜੇ ਆ ਰਹੇ ਆ, ਉਹਦੇ ਅਕੋਰਡਿੰਗ ਸਾਡਾ ਸਟਾਫ ਜਿਹੜਾ ਸਖਤੀ ਦੇ ਨਾਲ ਇਹ ਕੰਮ ਕਰ ਰਿਹਾ। ਇਹ ਜਿਹੜੇ ਕਿ ਪੀਓ, ਜਿਹੜੇ ਐਨਡੀ ਦੇ ਪੀਓ ਆ, ਉਹਨਾਂ ਵਾਸਤੇ ਸਾਡਾ ਫੋਕਸ ਜਿਹੜਾ ਜ਼ਿਆਦਾ ਵਾ।
ਸਰ, ਉਹ ਨਸ਼ੇ ਵਗੈਰਾ ਦੀ ਆਦੀ ਹੈ ਜੀ?
ਹਾਂਜੀ, ਨਹੀਂ, ਨਸ਼ਾ ਨਹੀਂ ਕਰਦੇ। ਉਹ ਤਰ੍ਹਾਂ ਇਹ ਆ ਵੀ ਨਸ਼ੇ ਦਾ ਕੰਮ ਕਰਦਾ ਸੀ ਜਿਹੜਾ ਚਮਕੌਰ ਸਿੰਘ ਆ, ਇਹ ਕਾਫੀ ਦੇਰ ਤੋਂ ਮਤਲਬ ਕਿ ਚੱਲਿਆ ਆ ਰਿਹਾ ਸੀ, ਫਿਰ ਇਹਨੂੰ ਸਾਡੀ ਟੀਮ ਨੇ ਅਰੈਸਟ ਕੀਤਾ।
ਤੇ ਸਰ, ਐਨਡੀ ਦੇ ਕਿੱਡੀ ਕਾਮਯਾਬੀ ਸਮਝਦੇ ਹੋ? ਐਨਡੀ ਦਾ ਬੰਦਾ ਫੜਨਾ ਬਹੁਤ ਮੁਸ਼ਕਲ ਹੁੰਦਾ।
ਐਨਡੀ ਦੇ ਤੁਹਾਨੂੰ ਦੱਸਿਆ ਵੀ ਐਨਡੀ ਵਾਸਤੇ ਸਾਡਾ ਜਿਹੜਾ ਨਾ ਫੋਕਸ ਜ਼ਿਆਦਾ ਹੁੰਦਾ, ਜਿਹੜਾ ਕਿ ਸਾਡੇ ਅੱਜ ਕੱਲ੍ਹ ਤੁਹਾਨੂੰ ਪਤਾ ਪੰਜਾਬ ਗੌਰਮੈਂਟ ਦੀਆਂ ਵੀ ਹਦਾਇਤਾਂ, ਉਹਨਾਂ ਨੇ ਵੀ ਸਪੈਸ਼ਲ ਮੁਹਿੰਮ ਚਲਾਈ ਹੈ ਜੀ ਆਪਣਾ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ, ਤੇ ਉਹਦੇ ਸਬੰਧ ਦੇ ਵਿੱਚ ਫਿਰ ਸਾਨੂੰ ਵੀ ਅਹ, ਜਿਹੜੇ ਸਾਡੇ ਸੀਪੀ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਆਉਂਦੇ ਆ, ਉਹਦੇ ਅਕੋਰਡਿੰਗ ਸਾਨੂੰ ਕੰਮ ਕਰਨਾ ਪੈਂਦਾ ਔਰ ਅਗਾਂਹ ਵੀ ਇਸ ਤਰ੍ਹਾਂ ਹੀ ਸਾਡਾ ਕੰਮ।